ਇਹ ਡੋਰ ਦੇ ਵਿੱਚ ਫਸਿਆ ਸੀ ਵਿਚਾਰਾ, ਆ ਹੁਣ ਤਾਰਿਆ ਸੀ ਤਾਰਾਂ ਤੋਂ ਤੇ ਲੱਗੇ ਨੂੰ ਪਾਣੀ ਪਿਆਉਣ ਹੁਣ। ਉਹ ਡੋਰ ਦਿਖਾ ਬੱਬੂ ਓਏ, ਆ ਡੋਰ ਦਿਖਾਈ, ਉਹ ਦਿਖਾ ਚਾਚੇ ਨੂੰ, ਆ ਡੋਰ ਦੇ ਵਿੱਚ ਹੀ ਆ।
ਇਹ ਜਾ ਮੇਰੇ ਨਿਆਣੇ ਕਿਸੇ ਦੇ ਫਿਰ ਜੇ ਤੇ ਡਾਕਟਰ ਬਣਾ ਲਈ।
ਸੌਰੀ,
ਰਵੀ ਤੇ ਉਦੋਂ ਫਿਰ ਗਈ ਇੱਥੇ।
ਉਹ ਵੇਖੋ।
ਆ ਵੇਖ, ਹੱਥ 'ਚ ਨਾ ਫਿਰ ਜੇ ਯਾਰ, ਇਹ ਕਿੱਥੋਂ ਤੁਰੀ ਆਉਂਦੀ ਇੰਨੀ?
ਡੋਰ ਦੀ ਬਣਾਈ ਵੀਡੀਓ।
ਮੈਨੂੰ ਤਾਂ ਦੀਪ ਦੀ ਲੱਗ।
ਆਹ ਦੇਖੋ ਜੀ, ਇਹ ਨਾ ਡੋਰ ਦੇ ਵਿੱਚ ਫਸਿਆ ਸੀ ਵਿਚਾਰਾ, ਇਹਨੂੰ ਹੁਣ ਅਸੀਂ ਆਜ਼ਾਦ ਲੱਗਿਆ ਕਰਾਉਣ ਹੈ, ਨਹੀਂ ਛੱਡਣ ਲੱਗਿਆ, ਇਹਨੂੰ ਆਜ਼ਾਦ ਲੱਗਿਆ ਕਰਨਾ ਸੀ। ਤੇ ਇਹ ਡੋਰ 'ਚ ਫਸਿਆ ਸੀ ਵਿਚਾਰਾ ਤੇ ਉੱਤੋਂ ਤਾਰਾਂ 'ਚ ਲਮਕਦਾ ਪਿਆ ਸੀ, ਬੜੀ ਮੁਸ਼ਕਲ ਨਾਲ ਤਾਰਿਆ ਇਹਨੂੰ। ਤੇ ਆਹ ਡੋਰ ਵਾਲੇ ਨੂੰ ਰੋਕੋ ਕਿ ਜਿਹੜੇ ਆਹ ਡੋਰ ਵੇਚਦੇ ਆ ਨਾ ਕੁੱਤੇ, ਇਹਨਾਂ ਨੂੰ ਡੋਰ ਤੋਂ ਰੋਕਿਆ ਜੇ, ਦੁਕਾਨਾਂ 'ਤੇ ਪਾਬੰਦੀ ਲਾਈ ਜਾਵੇ ਆਹ ਡੋਰ ਦੀ। ਮੈਂ ਸਾਰਿਆਂ ਨੂੰ ਉਹ ਕਰ ਦਾਂਗਾ ਵੀ ਡੋਰ ਨਾ ਵੇਚੀ ਜਾਵੇ। ਆਹ ਡੋਰ ਦੇ ਵਿਚਾਰਾ ਵਿਚਾਰਾ ਇਹ ਹੁਣ ਮੌਤ ਦੀ ਫਾਂਸੀ ਚੜ੍ਹ ਚਲੇ ਜੇ ਨਾ ਦੇਖਦੇ, ਕਿਤੇ ਹੋਰ ਹੁੰਦਾ ਤੇ ਕਿੱਥੇ ਬਚਣਾ ਸੀਗਾ। ਤਾਂ ਸਾਨੂੰ ਚਲੋ ਪਤਾ ਲੱਗ ਗਿਆ,
ਈਸ਼ੂ,
ਉੱਥੇ ਫਸਿਆ ਸੀਗਾ,
ਅਸੀਂ ਆਹ ਉੱਤੇ ਫਸਿਆ ਸੀਗਾ।
ਈਸ਼ੂ।
ਇਹ ਡੋਰ ਹੈ ਹੀ ਬੜੀ ਲੰਮੀ ਹੈ, ਬਹੁਤ ਲੰਮੀ ਡੋਰ ਹੈ।
ਉਹ ਉੱਥੇ ਸਾਫ਼ ਸਾਫ਼ ਡੋਰ ਹੈ।
ਇਹ ਪਤਾ ਨਹੀਂ ਇਹਨਾਂ ਨੇ ਕੁੱਤਿਆਂ ਨੇ ਪੈਸੇ ਕਮਾਉਣ ਦੀ ਖਾਤਰ ਅੱਜ ਕਿਉਂ ਪੰਛੀਆਂ ਨੂੰ ਵਿਚਾਰੇ ਨੂੰ ਚਾੜਨ ਲੱਗ ਗਏ ਨੇ ਬਲੀ।
ਪੰਛੀਆਂ ਨੂੰ ਆਪ ਡਰ ਲੱਗਦਾ ਹੈ।
ਆਹ ਦੇਖੋ ਦਾਣੇ ਤਾਂ ਹੁਣ ਇਹਨੂੰ ਇਹ ਚੋਗਾ ਨਹੀਂ ਖਾਣਾ, ਇਹਨਾਂ ਡੱਡੀਆਂ ਮੱਛੀਆਂ ਖਾਣੀਆਂ ਹੁੰਦੀਆਂ।
ਤਾਂ ਅਸੀਂ ਤਾਂ ਜੀ ਇਹੀ ਕਰਨੇ ਆ ਕਿ ਤੁਸੀਂ ਡੋਰ ਨਾ ਯੂਜ਼ ਕਰੋ ਪਤੰਗ ਦੇ ਪਿੱਛੇ ਇੰਨਾ ਕਸ਼ਟ ਕਿਉਂ ਕਰਨਾ? ਪੰਛੀ ਵਿਚਾਰੇ ਮਰ ਰਿਹਾ ਹੈ। ਆਪਾਂ ਵੀ ਜ਼ਿੰਦਗੀ ਵਿੱਚ ਪਹਿਲਾਂ ਆਪਾਂ ਵੀ ਕਿਸੇ ਜ਼ਮਾਨੇ 'ਚ ਪੰਛੀ ਬਣ ਕੇ ਹੀ ਇਨਸਾਨ ਬਣੇ ਆ।
ਉਹ ਡੋਰ ਦਿਖਾ ਬੱਬੂ, ਜਸ਼ਨ ਉਹ ਵੀਡੀਓ ਦਿਖਾ।
ਕਿਸੇ ਹੋ ਫੇਰ ਕੇ
ਉਹ ਪਤੰਗ ਆ, ਮੈਂ ਤੈਨੂੰ ਦੱਸਿਆ। ਉਹ ਵੇ, ਵੇ ਲੈ, ਉਹ ਛੱਡ ਦੇ ਨਾ, ਪਤੰਗ ਆ।
ਦਿਖਾਇਓ ਦੋ ਮਿੰਟ।
ਅੱਛਾ ਅੱਛਾ।
ਉਹ ਕਰੰਟ ਨਾ ਇਹਦੇ ਬਣਾ ਲਓ ਕਰੰਟ।
ਨਹੀਂ, ਇਹਦੇ 'ਚ ਨਹੀਂ ਆਉਂਦਾ।
ਕਿਹੜਾ ਕਿਹੜਾ ਪਤੰਗ ਹੈ ਉਹ ਵੀ?
ਅਬ ਬਣ ਗਈ ਵੀਡੀਓ।
ਕਰ ਦੋ ਉਹਨੂੰ, ਹਲੇ ਹੋਰ ਬੋਲੋ ਕੁਛ।
ਚਲੋ ਆ ਜਾਓ, ਇਹਨੂੰ ਅਸੀਂ ਆਜ਼ਾਦ ਲੱਗੇ ਜੀ ਕਰਨ ਹੁਣ ਵਿਚਾਰੇ ਨੂੰ। ਤੇ ਆਹ ਦੇਖੋ ਇਹਦੀ ਜ਼ਿੰਦਗੀ ਤਾਂ ਅਸੀਂ ਬਚਾਤੀ ਹੈ ਹੁਣ, ਤੇ ਅੱਗੇ ਪਰਮਾਤਮਾ ਨਾਲ ਰੱਖ ਹੈਗਾ। ਆ ਲਓ ਜੀ, ਅਸੀਂ ਇਹਨੂੰ ਆਜ਼ਾਦ ਲੱਗਿਆ ਕਰਨ। ਤੇ ਪਲੀਜ਼ ਸਾਡੀ ਰਿਕੁਐਸਟ ਹੈਗੀ ਹੈ ਕਿ ਡੋਰ ਨਾ ਵੇਚੀ ਜਾਵੇ, ਕੋਈ ਵੀ ਡੋਰ ਨਾ ਵੇਚੋ, ਜਿਹੜੀ ਕੱਚੀ ਆ ਪੱਕੀ ਆ ਸਭ ਡੋਰ ਨਾ ਵੇਚੋ।
ਚਲੋ।
ਪਤੰਗ ਵੇਚਣਾ ਹੀ ਬੰਦ ਕਰੋ, ਬੈਨ ਲਾਓ ਇੱਥੇ ਪਤੰਗ ਦੇ, ਪਤੰਗ ਬਿਲਕੁਲ ਬੰਦ ਹੋ ਜੇ, ਨਹੀਂ ਤਾਂ ਕੋਈ ਵੀ ਪੰਛੀ ਨਹੀਂ ਰਹਿਣਾ ਤੁਹਾਡਾ ਸਰਕਾਰ ਦੇ, ਕੋਈ ਪੰਛੀ ਰਹਿਣਾ ਨਹੀਂਗਾ।
ਉੱਤੋਂ ਸਾਡੀ ਸਾਡੀ ਕੁੱਤੀ ਸਰਕਾਰ ਆ ਜਿਹਨੇ ਪਤੰਗ ਬਣਾਤੀ। ਇੱਥੇ ਤਾਂ ਕਿਸੇ ਦਿਨ ਕੇਸ ਕਰੋ।
ਕੱਚੀ ਪੱਕੀ ਡੋਰ ਸਾਰੀਆਂ ਬੰਦ ਕਰ ਦਿਓ, ਬਸ ਸਾਡੀ ਇਹੀ ਬੇਨਤੀ ਹੈ।
ਦੇਖ ਰਹੇ।
ਲੈ ਜਸ਼ਨ ਆ, ਇਹਨੂੰ ਯਾਦ ਕਰੀਏ ਵਿਚਾਰੇ।
ਹਾਂ, ਤੇ ਆ ਹੁਣ ਅਸੀਂ ਇਹਨੂੰ ਆਜ਼ਾਦ ਕਰਨ ਚੱਲੇ ਹਾਂ।
ਹੁਣ ਤਾਂ ਠੀਕ ਹੈ ਨਾ ਬਈ? ਹੈਂ?
ਇਹ ਤੇ ਦੇਖ ਲਓ ਡੈਡੀ, ਸੱਟ ਤਾਂ ਨਹੀਂ ਲੱਗੀ ਹੋਵੇ।
ਨਹੀਂ, ਚਲੋ ਜੀ,
ਚਲੋ, ਇਹ ਹੋ ਗਿਆ ਹੁਣ ਆਜ਼ਾਦ, ਹੁਣ ਜੀ ਲੈ ਆਪਣੀ ਜ਼ਿੰਦਗੀ।
ਆ ਲਓ ਜੀ,
ਚਲੋ।
ਇਹ ਹਲੇ ਬੱਚਾ ਸੀਗਾ। ਹੁਣ ਅੱਜ ਤੋਂ ਬਾਅਦ ਅਸੀਂ ਬੇਨਤੀ ਕਰਦੇ ਹਾਂ ਕੋਈ ਕੋਈ ਵੀ ਡੋਰ ਨਾ ਵੇਚੋ, ਨਾ ਵੇਚੋ ਕੱਚੀ ਪੱਕੀ। ਕਿਉਂ ਪੰਛੀਆਂ ਦੇ ਤੁਸੀਂ ਦੁਸ਼ਮਣ ਬਣ ਚੁੱਕੇ ਹੋ? ਪੰਛੀ ਕਿਵੇਂ ਕੱਢਣਗੇ ਵਿਚਾਰੇ? ਵਾਹਿਗੁਰੂ।